ਦੇ ਸਖਤ ਕਾਰਵਾਈ ਕੀਤੀ, ਕੋਠੀ ਰੋਡ ਦੇ ਖੋਲ ਦਿੱਤੇ ਰਾਸਤੇ ਜੀ, ਪਰ ਦੋ ਘੰਟੇ ਬਾਅਦ ਪਰਨਾਲਾ ਉੱਥੇ ਦਾ ਉੱਥੇ, ਲੋਕ ਪੁੱਛਦੇ ਕਾਰਵਾਈ ਕੀਤੀ ਕਾਸਤੇ ਜੀ। ਵੈਸੇ ਤਾਂ ਪ੍ਰਸ਼ਾਸਨ ਗੂੜੀ ਨੀਂਦ ਸੁੱਤਾ ਰਹਿੰਦਾ, ਪਰ ਛੇ ਛੇ ਮਹੀਨੇ ਬਾਅਦ ਜਾਗਦਾ ਇੱਕ ਦਿਨ ਖਬਰ ਬਣਾਉਣ ਵਾਸਤੇ ਜੀ, ਇੱਕ ਦਿਨ ਖਬਰ ਬਣਾਉਣ ਵਾਸਤੇ ਜੀ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਮੌਜੂਦ ਹਾਂ। ਇਹਨੂੰ ਪੂਰਾ ਕੋਠੀ ਰੋਡ ਹੀ ਕਹਿੰਦੇ, ਧੁਰ ਤੱਕ, ਨਹਿਰੂ ਗੇਟ ਤੱਕ। ਚੰਡੀਗੜ੍ਹ ਚੌਂਕ ਤੋਂ ਜਦੋਂ ਤੁਸੀਂ ਮੇਨ ਬਾਜ਼ਾਰ ਵੱਲ ਐਂਟਰ ਕਰਦੇ ਆ ਤਾਂ ਕੋਠੀ ਰੋਡ ਸ਼ੁਰੂ ਹੋ ਜਾਂਦਾ, ਔਰ ਬੜੀ ਵਾਰ ਇਸੇ ਰੋਡ ਦੇ ਉੱਤੇ ਕਾਰਵਾਈਆਂ ਪ੍ਰਸ਼ਾਸਨ ਦੀਆਂ ਨਜ਼ਰ ਆਉਂਦੀਆਂ। ਹਾਲਾਂਕਿ ਅਸੀਂ ਵੀ ਮੰਨਦੇ ਹਾਂ ਕਿ ਰੋਡ ਕੰਜਸਟਡ ਹੋ ਜਾਂਦਾ, ਕਿਉਂਕਿ ਇਨਕਰੋਚਮੈਂਟ ਬਾਹਰ ਬਹੁਤ ਹੋਈ ਹੋਈ ਹੈ, ਪੂਰੇ ਸ਼ਹਿਰ 'ਚ ਇਨਕਰੋਚਮੈਂਟ ਹੋਈ ਹੋਈ ਹੈ, ਠੋਕਰ ਵੱਜਦੀ ਹੈ, ਰਸਤਾ ਭੀੜਾ ਹੋ ਜਾਂਦਾ ਹੈ, ਔਰ ਨਾਲ ਦੀ ਨਾਲ ਲੋਕ ਵੀ ਇਹ ਮੰਗ ਕਰਦੇ ਆ ਕਿ ਜਿਹੜਾ ਰਸਤਾ ਖੋਲ੍ਹਿਆ ਜਾਵੇ। ਪਰ ਪ੍ਰਸ਼ਾਸਨ ਨੂੰ ਹੁਣ ਕੱਲ੍ਹ ਤੋਂ ਲੋਕ ਇਹ ਸਵਾਲ ਪੁੱਛੀ ਜਾਂਦੇ ਆ ਕਿ ਜਦ ਦੋ ਘੰਟੇ ਬਾਅਦ ਗੱਲ ਪਹਿਲਾਂ ਵਰਗੀ ਬਣ ਜਾਂਦੀ ਹੈ, ਫਿਰ ਕੀ ਕਾਰਵਾਈ ਜਿਹੜੀ ਹੈ ਉਹ ਇੱਕ ਦਿਨ ਜਾਂ ਇੱਕ ਘੰਟੇ ਡਰਾਮਾ ਕਰਨ ਵਾਸਤੇ ਹੁੰਦੀ ਹੈ? ਕੀ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਤੁਸੀਂ ਛੇ ਮਹੀਨੇ ਬਾਅਦ ਉੱਠ ਕੇ ਕਾਰਵਾਈਆਂ ਕਰਦੇ ਆ? ਜੇ ਕਾਰਵਾਈ ਕਰਨੀ ਹੈ ਤੁਸੀਂ, ਤੁਹਾਡੀ ਨਗਰ ਕੌਂਸਲ ਦੇ ਬਿਲਕੁਲ ਬਾਹਰ ਰੇਹੜੀਆਂ ਲੱਗਦੀਆਂ, ਕਿ ਅੱਜ ਤੱਕ ਤੁਸੀਂ ਪਿਛਲੇ ਪੱਚੀ ਤੀਹ ਸਾਲਾਂ ਤੋਂ ਉਹਨਾਂ ਨੂੰ ਰੋਕ ਪਾਇਓ? ਨਵਾਂ ਸ਼ਹਿਰ ਦੇ ਚਾਰ ਚਫੇਰੇ ਗੇੜੇ ਮਾਰ ਲਓ, ਚਾਰ ਚਫੇਰੇ ਗੇੜੇ ਮਾਰ ਲਓ ਨਵਾਂ ਸ਼ਹਿਰ ਦੇ, ਤੁਹਾਨੂੰ ਹਰ ਪਾਸੇ ਰੇਹੜੀਆਂ ਨਜ਼ਰ ਆਉਣਗੀਆਂ। ਅੱਜ ਜਰਾ ਘੁਮਾਈ ਜਰਾ ਕੈਮਰੇ ਨੂੰ, ਆਹ ਪਿੱਛੇ ਮੁੱਖ ਮਾਰਗ ਤੇ ਤੁਸੀਂ ਚੰਡੀਗੜ੍ਹ ਚੌਂਕ ਤੋਂ ਬੰਗਾ ਰੋਡ ਵੱਲ ਨੂੰ ਚੱਲ ਜਾਓ, ਤੁਹਾਨੂੰ ਦਰਜਨਾਂ ਰੇਹੜੀਆਂ ਨਜ਼ਰ ਆਉਣਗੀਆਂ। ਤੁਸੀਂ ਗੜ੍ਹਸ਼ੰਕਰ ਰੋਡ ਤੇ ਚਲੇ ਜਾਓ, ਉੱਥੇ ਦਰਜਨਾਂ ਰੇਹੜੀਆਂ ਨਜ਼ਰ ਆਉਣਗੀਆਂ। ਤੁਸੀਂ ਚੰਡੀਗੜ੍ਹ ਚੌਂਕ ਤੋਂ ਨਹਿਰੂ ਗੇਟ ਤੱਕ ਚਲੇ ਜਾਓ, ਤੁਹਾਨੂੰ ਫਿਰ ਦਰਜਨਾਂ ਰੇਹੜੀਆਂ ਨਜ਼ਰ ਆਉਣਗੀਆਂ। ਕੀ ਉਹ ਐਨਕਰੋਚਮੈਂਟ ਨਹੀਂ ਹੈ? ਜਦ ਕਿ ਜਦੋਂ ਅਸੀਂ ਪਿਛਲੀ ਵਾਰ ਇੱਥੇ ਆਏ ਸੀਗੇ, ਅਸੀਂ ਵੀ ਖਬਰ ਕਵਰ ਕੀਤੀ ਸੀਗੀ, ਉਦੋਂ ਕਿਹਾ ਗਿਆ ਸੀਗਾ ਕਿ ਜਿਹੜੇ ਲੋਕ ਰੇਹੜੀ ਲਾਉਣਾ ਚਾਹੁੰਦੇ ਆ ਦਇਆ ਦੀ ਭਾਵਨਾ ਨਾਲ ਕਿ ਤੁਸੀਂ ਖੰਭੇ ਤੋਂ ਪਿੱਛੇ ਲਾ ਲਓ। ਆ ਮੈਂ ਕਹਿੰਦਾ ਸਬਜ਼ੀ ਮੰਡੀ ਵਾਲੇ ਪਾਸੇ ਜਾ ਕੇ ਤੁਸੀਂ ਦੇਖ ਕੇ ਤਾਂ ਆਓ, ਕੀ ਬੰਦਾ ਉੱਥੇ ਕਾਰ ਪਾਰਕ ਕਰ ਸਕਦਾ? ਤੁਸੀਂ ਰੂਲ ਤਾਂ ਬਹੁਤ ਸਖਤ ਬਣਾਉਂਦੇ ਹੋ, ਪਰ ਕੀ ਕਾਰਵਾਈ ਹੁੰਦੀ ਹੈ ਕਿ ਨਹੀਂ ਹੁੰਦੀ? ਕਿ ਜਿਹੜੇ ਘੋੜੇ ਆ ਉਹ ਫਿਰ ਅੰਤ ਨੂੰ, ਹਾਂਜੀ, ਕਿ ਫਿਰ ਘੋੜੇ ਜਿਹੜੇ ਅੰਤ ਨੂੰ ਆਪਣੇ ਘਰਾਂ ਵੱਲ ਨੂੰ ਭਜਾਏ ਜਾਂਦੇ ਆ, ਔਰ ਗੱਲ ਫਿਰ ਉਹੀ ਆਂਦੀ ਆ, ਖਾਧੇ ਪੀਤੇ ਹੋਣ ਮੋਟੇ, ਅੰਤ ਖਵਾਉਣ ਦਾਦੇ ਪੋਤੇ। ਤਾਂ ਕਿਹਦੀ ਫਿਰ ਸਿਫਾਰਸ਼ ਆ ਜਾਂਦੀ ਹੈ ਕਿ ਉਸ ਤੋਂ ਬਾਅਦ ਕੰਮ ਫਿਰ ਉਦਾਂ ਹੀ ਚੱਲਦਾ ਜਿੱਦਾਂ ਪਹਿਲਾਂ ਚੱਲਦਾ ਹੁੰਦਾ। ਹਾਲਾਂਕਿ ਲੋਕ ਬੜੀ ਵਾਰ ਇਹ ਮੰਗ ਕਰ ਚੁੱਕੇ ਆ, ਦੁਕਾਨਦਾਰ ਸਾਰੇ ਇਹ ਮੰਗ ਕਰ ਚੁੱਕੇ ਆ ਕਿ ਜਿਹੜੀ ਪੀਲੀ ਪੱਟੀ ਹੈ ਉਹ ਤੁਸੀਂ ਲਗਵਾ ਦਿਓ, ਔਰ ਜਦੋਂ ਪੀਲੀ ਪੱਟੀ ਲੱਗ ਜਾਊਗੀ, ਜਿਹੜਾ ਬਾਹਰ ਇਨਕਰੋਚਮੈਂਟ ਕਰੂਗਾ ਉਹ ਤੇ ਜੋ ਬਣਦੀ ਕਾਰਵਾਈ ਉਹ ਕੀਤੀ ਜਾਵੇ। ਤਾਂ ਬਹੁਤ ਸਾਰੇ ਦੁਕਾਨਦਾਰਾਂ ਨੇ ਇਹ ਵੀ ਬੇਨਤੀ ਕੀਤੀ ਸੀ ਪਿਛਲੇ ਸਮੇਂ ਵਿੱਚ ਕਿ ਤੁਸੀਂ ਪੀਲੀ ਪੱਟੀ ਲਗਵਾ ਦਿਓ, ਅਸੀਂ ਸਾਰੇ ਤੁਹਾਡਾ ਕਹਿਣਾ ਮੰਨਾਂਗੇ। ਪਰ ਹੁੰਦਾ ਕੀ ਹੈ, ਦੇਖੋ ਦੇਖੀ ਜਿਹਦਾ ਕੋਈ ਸਿਰ ਤੇ ਹੈ ਕੋਈ ਵੱਡਾ ਲੀਡਰ ਵਾਕਫ, ਉਹ ਕਹਿੰਦਾ ਕਿ ਤੂੰ ਚੱਕ ਦੇ ਕੰਮ ਹੈਗਾ, ਤੈਨੂੰ ਨਹੀਂ ਰੋਕ ਸਕਦੇ, ਉਹਨੂੰ ਦੇਖ ਕੇ ਫਿਰ ਬਾਕੀ ਵੀ ਅੱਗੇ ਕਰ ਲੈਂਦੇ, ਕਿਉਂਕਿ ਦੁਕਾਨਦਾਰਾਂ ਨੇ ਆਪਣਾ ਕੰਮ ਤਾਂ ਕਰਨਾ। ਮੰਨ ਲਓ ਮੈਂ ਦੁਕਾਨ ਵਧਾ ਕੇ ਲਗਾ ਲਈ, ਮੇਰੇ ਜਿਹੜੇ ਆਂਢੀ ਗੁਆਂਢੀ ਉਹ ਵੀ ਤਾਂ ਕਹਿਣਗੇ ਕਿ ਯਾਰ ਇਹਦੀ ਦੁਕਾਨ ਵਾਧੂ ਨਜ਼ਰ ਆਉਂਦੀ ਹੈ, ਸਾਡੀ ਦੁਕਾਨ ਨਜ਼ਰ ਨਹੀਂ ਆਉਂਦੀ। ਦੇਖੋ ਦੇਖੀ ਉਹ ਵੀ ਫਿਰ ਹੌਲੀ ਹੌਲੀ ਇੱਕ ਇੱਕ ਕਰਕੇ ਸਮਾਨ ਬਾਹਰ ਲਾਉਣ ਲੱਗ ਪੈਂਦੇ। ਇਸੇ ਕਰਕੇ ਪੂਰਾ ਬਾਜ਼ਾਰ ਜਿਹੜਾ ਆ ਉਹ ਫਿਰ ਅੱਧਾ ਸੜਕ ਤੇ ਲੱਗ ਜਾਂਦਾ, ਔਰ ਜਿਹੜੇ ਚੱਲਣ ਵਾਲੇ ਲੋਕ ਆ, ਪੈਦਲ ਯਾਤਰੀ ਆ, ਪੈਡੈਸਟਰੀਅਨ ਆ, ਉਹਨਾਂ ਲਈ ਜਗ੍ਹਾ ਹੀ ਨਹੀਂ ਬਚਦੀ। ਸੋ ਜੇ ਪ੍ਰਸ਼ਾਸਨ ਕਾਰਵਾਈ ਕਰਨੀ ਚਾਹੁੰਦਾ ਤਾਂ ਪ੍ਰਸ਼ਾਸਨ ਪੂਰੇ ਸ਼ਹਿਰ 'ਚ ਕਾਰਵਾਈ ਕਰੇ ਔਰ ਸਾਰਿਆਂ ਲਈ ਇੱਕੋ ਜਿਹਾ ਰੂਲ ਹੋਣਾ ਚਾਹੀਦਾ। ਇਹ ਨਹੀਂ ਕਿ ਤੁਹਾਡੀ ਨਗਰ ਕੌਂਸਲ ਦੇ ਤਾਂ ਬਿਲਕੁਲ ਬਾਹਰ ਰੇਹੜੀਆਂ ਲੱਗੀਆਂ, ਉਹਨਾਂ ਨੂੰ ਤੁਸੀਂ ਅੱਜ ਤੱਕ ਠੀਕ ਨਹੀਂ ਕਰ ਸਕੇ। ਤੁਸੀਂ ਉਧਰ ਹਾਲਾਤ ਤਾਂ ਦੇਖੋ, ਵਾਸ਼ਰੂਮ ਇੰਨੇ ਗੰਦੇ, ਉੱਥੇ ਖੜਨਾ ਮੁਸ਼ਕਿਲ ਹੈ। ਕੱਲ੍ਹ ਇੱਕ ਸਮਾਗਮ ਸੀਗਾ, ਜਿਹੜੇ ਲੋਕ ਉਧਰੋਂ ਚੱਲ ਕੇ ਆ ਰਹੇ ਸੀ ਉਹਨਾਂ ਨੂੰ ਪਹਿਲਾਂ ਆਪਣਾ ਨੱਕ ਬੰਦ ਕਰਨਾ ਪੈ ਰਿਹਾ ਸੀਗਾ ਕਿ ਤੁਹਾਨੂੰ ਸ਼ਰਮ ਨਹੀਂ ਆਉਂਦੀ, ਤੁਸੀਂ ਉਸ ਦਿਨ ਕਹਿ ਕੇ ਗਏ ਆ ਕਿ ਅਸੀਂ ਇਨਕਰੋਚਮੈਂਟ ਪੂਰੇ ਸ਼ਹਿਰ ਦੀ ਜਿਹੜੀ ਹੈ ਉਹ ਠੀਕ ਕਰਾਵਾਂਗੇ। ਉਹ ਕਿੱਥੇ ਗਏ ਦਾਅਵੇ, ਕਿੱਥੇ ਜਾਂਦੇ ਨੇ ਵੱਡੀਆਂ ਵੱਡੀਆਂ ਗੱਲਾਂ? ਇੱਥੋਂ ਮੁੜ ਗਏ ਔਰ ਉਸ ਤੋਂ ਬਾਅਦ ਹੋਰ ਕਿਸੇ ਪਾਸੇ ਨਹੀਂ। ਮੈਂ ਇਹ ਨਹੀਂ ਕਹਿੰਦਾ ਕਿ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੀਦਾ, ਅਸੀਂ ਦੁਕਾਨਦਾਰਾਂ ਦੇ ਨਾਲ ਆ, ਦੁਕਾਨਦਾਰ ਵੀ ਕਹਿਣਾ ਮੰਨਣਾ ਚਾਹੁੰਦੇ ਆ, ਪਰ ਰੂਲਸ ਤਾਂ ਸਾਰੇ ਲਈ ਸੇਮ ਹੋਣੇ ਚਾਹੀਦੇ ਆ ਨਾ, ਕਿ ਸਿਰਫ ਨਹਿਰੂ ਗੇਟ ਤੋਂ ਇੱਥੇ ਤੱਕ ਆ ਕੇ ਕਾਰਵਾਈ ਹੋ ਜਾਂਦੀ ਹੈ ਕਿਉਂਕਿ ਖਬਰ ਬਣ ਜਾਂਦੀ ਹੈ। ਪੱਟੀ ਦੇ ਬਿਲਕੁਲ ਨਾਲ ਤੁਸੀਂ ਪਾਰਕਿੰਗ ਲੈ ਲਓ। ਬਾਹਰਲੇ ਦੇਸ਼ਾਂ ਵਿੱਚ ਕੀ ਹੁੰਦਾ ਕਿ ਸੜਕ ਦੇ ਬਿਲਕੁਲ ਨਾਲ ਉੱਥੇ ਤੁਸੀਂ ਚਿੱਟ ਲੈ ਲੈਂਦੇ ਆ, ਪੈਸੇ ਪੇ ਕਰਦੇ ਨੇ, ਗੱਡੀ ਤੁਹਾਡੀ ਖੜੀ ਰਹਿੰਦੀ ਆ। ਇੱਥੇ ਕੀ ਆ, ਤੁਸੀਂ ਇੱਕ ਮਿੰਟ ਮੰਨ ਲਓ ਦਵਾਈ ਲੈਣੀ ਜਾਣੀ ਆ ਬਹੁਤ ਜ਼ਰੂਰੀ, ਜਾਂ ਕਿਸੇ ਦੁਕਾਨ ਤੋਂ ਕੋਈ ਸਾਬਣ ਹੀ ਖਰੀਦਣਾ, ਤੁਹਾਨੂੰ ਰੇਹੜੀ ਵਾਲਾ ਇੱਕ ਸੈਕਿੰਡ ਨਹੀਂ ਖੜਨ ਦਿੰਦਾ, ਔਰ ਤੁਹਾਡੀ ਗੱਡੀ ਜਿਹੜੀ ਹੈ ਚਿੱਟੀ ਪੱਟੀ ਤੋਂ ਮੇਨ ਸੜਕ ਤੇ ਰਹਿੰਦੀ ਹੈ, ਜਿਹਦੇ ਕਰਕੇ ਹਾਦਸੇ ਹੋਣ ਦਾ ਵੀ ਡਰ ਬਣਿਆ ਰਹਿੰਦਾ। ਕੀ ਐਨਕਰੋਚਮੈਂਟ, ਮੈਂ ਨਹੀਂ ਕਹਿੰਦਾ ਕਿ ਇਹ ਲੋਕ ਬਾਹਰ ਆਪਣੀਆਂ ਰੇਹੜੀਆਂ ਲਾਉਣ, ਮੈਂ ਨਹੀਂ ਕਹਿੰਦਾ ਬਾਹਰ ਇਹ ਲੋਕ ਆਪਣੇ ਮੰਜੇ ਲਾਉਣ, ਮੈਂ ਇਹ ਨਹੀਂ ਕਹਿੰਦਾ, ਅਸੀਂ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੁੰਦੇ ਹਾਂ, ਪਰ ਕੀ ਸਿਰਫ ਨਗਰ ਕੌਂਸਲ ਤੋਂ ਇੱਥੇ ਤੱਕ ਆ ਕੇ ਸਾਰੀ ਕਾਰਵਾਈ ਹੋ ਜਾਂਦੀ ਹੈ? ਪਿਛਲੇ ਆਪਣੇ ਤਿੰਨ ਚਾਰ ਸਾਲ ਦੇ ਕਰੀਅਰ 'ਚ, ਵੈਸੇ ਤਾਂ ਛੇ ਸੱਤ ਸਾਲ ਹੋ ਗਏ ਜਿਹੜੀਆਂ ਅਸੀਂ ਇਹ ਖਬਰਾਂ ਦੇਖਦੇ ਆ ਰਹੇ ਹਾਂ, ਸਿਰਫ ਨਗਰ ਕੌਂਸਲ ਨੇ ਤਿੰਨ ਚਾਰ ਵਾਰੀ ਕਾਰਵਾਈ ਕੀਤੀ ਹੈ। ਨਹਿਰੂ ਗੇਟ ਤੋਂ ਇੱਥੇ ਤੱਕ ਆਉਂਦੇ ਆ, ਖਬਰ ਬਣ ਜਾਂਦੀ, ਜਾਓ ਪਰਲੇ ਪਾਸੇ ਥੋੜ੍ਹਾ ਜਿਹਾ ਅੱਗੇ ਜਾਂਦੇ, ਫਿਰ ਦੇਖੋ ਜੀ ਅਸੀਂ ਸ਼ਹਿਰ ਖਾਲੀ ਕਰਾ ਦਿੱਤਾ, ਸੜਕਾਂ ਸੜਕ ਖੁੱਲ੍ਹ ਗਈ। ਕਿ ਇੱਕ ਵਾਰੀ ਆਉਣ ਨਾਲ ਹੀ ਸੜਕ ਖੁੱਲ੍ਹ ਜਾਂਦੀ ਹੈ? ਬਾਕੀ ਜਿਹੜੇ ਰੋਡ ਨੇ, ਆਰਿਆ ਸਮਾਜ ਰੋਡ ਆ, ਕਲਾਮ ਰੋਡ ਆ, ਤੁਹਾਡੇ ਸਾਹਮਣੇ ਉਧਰ ਪੰਡੋਰਾ ਮਹੱਲਾ, ਗੀਤਾ ਭਵਨ ਰੋਡ, ਰੇਲਵੇ ਰੋਡ। ਮੈਂ ਨਹੀਂ ਕਹਿੰਦਾ ਕਿਸੇ ਨੂੰ ਤੰਗ ਪਰੇਸ਼ਾਨ ਕਰੋ, ਤੁਸੀਂ ਇੱਕ ਪੀਲੀ ਪੱਟੀ ਲਾ ਦਿਓ, ਰੂਲ ਬਣਾ ਦਿਓ, ਜਿਹੜਾ ਮਰਜ਼ੀ ਜਿਹਦਾ ਕੋਈ ਆਕਾ ਵੀ ਹੈ ਸਿਰ ਤੇ, ਉਹ ਜਿੰਨਾ ਮਰਜ਼ੀ ਬੋਲ ਲਵੇ, ਉਹਦੀ ਨਾ ਮੰਨੋ ਬਸ। ਫਿਰ ਹੁੰਦਾ ਕੀ ਹੈ, ਇੱਕ ਦਿਨ ਕਾਰਵਾਈ ਹੁੰਦੀ ਹੈ, ਉਸ ਤੋਂ ਬਾਅਦ ਜੀ ਫਲਾਣੇ ਦਾ ਕੋਈ ਨਾ ਕੋਈ ਆਕਾ ਹੁੰਦਾ, ਉਹ ਫੋਨ ਮਾਰਦਾ ਮੇਰੇ ਬੰਦੇ ਨੂੰ ਤੰਗ ਨਹੀਂ ਕਰਨਾ, ਤੇ ਉਸ ਤੋਂ ਬਾਅਦ ਹੌਲੀ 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 ਕਰਕੇ ਦੁਕਾਨਾਂ ਫੇਰ ਗੱਬੇ ਦੀ ਗੱਬੇ। ਔਰ ਬਹੁਤ ਸਾਰੇ ਅਜਿਹੇ ਆਗੂ ਨੇ, ਸ਼ਹਿਰ ਦੇ ਲੀਡਰ ਸਾਹਿਬਾਨ ਨੇ, ਜਿਨ੍ਹਾਂ ਦੀ ਦੁਕਾਨਾਂ ਦੀ ਇਨਕਰੋਚਮੈਂਟ ਹੋਈ ਹੋਈ ਹੈ, ਕਿ ਉਹਨਾਂ ਨੂੰ ਕੋਈ ਰੋਕਦਾ, ਕਿ ਉਹਨਾਂ ਨੂੰ ਕੋਈ ਪੁੱਛਦਾ? ਬਹੁਤ ਸਾਰੇ ਲੀਡਰਾਂ ਨੇ ਉਸਾਰੀ ਤੱਕ ਵੀ ਜਿਹੜੀ ਸਾਡੇ ਤੱਕ ਗੱਲ ਪਹੁੰਚੀ ਹੈ ਕਿ ਕੀਤੀ ਹੋਈ ਹੈ। ਕੀ ਕਾਰਵਾਈ ਹੁੰਦੀ ਹੈ? ਨਹੀਂ ਹੁੰਦੀ। ਕਾਰਵਾਈ ਹੁੰਦੀ ਹੈ ਤਾਂ ਗਰੀਬ ਲੋਕਾਂ ਤੇ ਹੁੰਦੀ ਹੈ। ਔਰ ਪਿਛਲੀ ਵਾਰ ਕਿਹਾ ਗਿਆ ਸੀ ਕਿ ਤੁਸੀਂ ਖੰਭੇ ਤੋਂ ਥੋੜਾ ਪਰਲੇ ਪਾਸੇ ਰੱਖ ਕੇ ਕੰਮ ਕਰ ਲਓ। ਹੁਣ ਕੁਝ ਲੋਕ ਆ, ਉਹਨਾਂ ਕੋਲ ਦੁਕਾਨ ਦੇਣ ਦਾ ਕਿਰਾਇਆ ਹੀ ਨਹੀਂ, ਮਾੜਾ ਮੋਟਾ ਖੰਭੇ ਤੋਂ ਪਰਲੇ ਪਾਸੇ ਕੰਮ ਕਰਦੇ ਆ। ਰੱਖੜੀ ਦਾ ਵੀ ਸੀਜ਼ਨ ਹੈ, ਰੱਖੜੀ ਦੇ ਸੀਜ਼ਨ ਦੇ ਚਾਰ ਪੈਸੇ ਉਹਨਾਂ ਨੇ ਵੀ ਕਮਾਉਣੇ ਆ। ਫਿਰ ਜੇ ਉਹ ਕੰਮ ਨਾ ਕਰਨਗੇ, ਲੋਕ ਬੇਰੋਜ਼ਗਾਰੀ ਵਧੂਗੀ, ਉਹ ਕਰਨਗੇ ਕੀ? ਤਾਂ ਇੱਕ ਰੂਲ, ਪੈਟ ਰੂਲ ਹੋਣਾ ਚਾਹੀਦਾ ਸਾਰਿਆਂ ਲਈ। ਮੈਂ ਬੜੀ ਵਾਰ ਬੇਨਤੀ ਕਰ ਚੁੱਕਾ, ਜਿਹੜੀਆਂ ਰੇੜੀਆਂ ਪੂਰੇ ਸ਼ਹਿਰ 'ਚ ਲੱਗੀਆਂ ਚਿੱਟੀ ਪੱਟੀ ਦੇ ਬਿਲਕੁਲ ਨਾਲ, ਉਹਨਾਂ ਨੂੰ ਇੱਕ ਨਿਰਧਾਰਤ ਜਗ੍ਹਾ ਦਿੱਤੀ ਜਾਣੀ ਚਾਹੀਦੀ ਹੈ, ਜਿਸ ਜਗ੍ਹਾ ਤੇ ਖੜ ਕੇ ਉਹ ਆਪਣੀਆਂ ਫਲ ਫਰੂਟ ਲਾ ਸਕਣ, ਉਹਨਾਂ ਦਾ ਵੀ ਰੋਜ਼ਗਾਰ ਹੈ। ਔਰ ਜੇ ਇੱਕੋ ਜਗ੍ਹਾ ਤੇ ਰੇੜੀਆਂ ਲੱਗਣਗੀਆਂ ਤਾਂ ਜੋ ਪ੍ਰਾਈਸ ਵਧਾ ਘਟਾ ਕੇ ਜਿਹੜੀ ਚੀਜ਼ ਦਿੱਤੀ ਜਾਂਦੀ ਹੈ, ਫਰੂਟ ਦਿੱਤਾ ਜਾਂਦਾ, ਉਹ ਇਦਾਂ ਨਹੀਂ ਹੋਊਗਾ। ਇੱਕ ਰੂਟ ਜਿਹੜਾ ਪ੍ਰਾਈਸ ਹੈ ਉਹ ਵੀ ਨਿਰਧਾਰਤ ਹੋ ਜਾਊਗਾ, ਲੋਕਾਂ ਦਾ ਵੀ ਫਾਇਦਾ, ਸ਼ਹਿਰ 'ਚ ਜਿਹੜਾ ਜਿੰਨਾ ਇਹ ਏਰੀਆ ਕੰਜਸਟਡ ਹੋ ਗਿਆ ਉਹਨੂੰ ਵੀ ਫਰਕ ਪਊਗਾ, ਲੋਕਾਂ ਨੂੰ ਰਾਹਤ ਮਿਲੂਗੀ ਔਰ ਲੋਕਾਂ ਨੂੰ ਫਰੂਟ ਖਰੀਦਣ ਵੇਲੇ ਜਾਂ ਰੇਹੜੀਆਂ ਤੋਂ ਹੋਰ ਸਮਾਨ ਖਰੀਦਣ ਵੇਲੇ ਵੀ ਰੇਟ ਬਹੁਤਾ ਕੰਪੈਰੀਜ਼ਨ ਨਹੀਂ ਕਰਨਾ ਪਊਗਾ, ਕਿਉਂਕਿ ਇੱਥੇ ਤਾਂ ਲੱਗਿਆ ਦਾ ਲੱਗਦਾ। ਫੋਰਚੂਨਰ ਨੂੰ ਦੇਖ ਕੇ ਜਿਹੜੇ ਅੰਬ ਆ ਉਹ ਢਾਈ ਸੌ ਦੇ ਹੋ ਜਾਂਦੇ ਆ, ਮਰੂਤੀ ਵਾਲੇ ਨੂੰ ਦੇਖ ਕੇ ਉਹ ਜਿਹੜੇ ਅੰਬ ਆ ਇੱਕ ਸੌ ਸੱਤਰ ਰੁਪਏ ਨੂੰ ਹੋ ਜਾਂਦੇ ਆ, ਸਾਈਕਲ ਵਾਲਾ ਡੇਢ ਸੌ ਨੂੰ ਵੀ ਲੈ ਜਾਂਦਾ। ਤਾਂ ਫਿਰ ਐਦਾਂ ਨਹੀਂ ਹੋਊਗਾ। ਜੇ ਇੱਕ ਜਗ੍ਹਾ ਸਿਲੈਕਟਿਵ ਦੇ ਦਿੱਤੀ ਜਾਊਗੀ ਤਾਂ ਲੋਕਾਂ ਦਾ ਨੁਕਸਾਨ ਵੀ ਬਚੂਗਾ, ਲੋਕਾਂ ਨੂੰ ਟੀਕਾ ਵੀ ਨਹੀਂ ਲੱਗੂਗਾ। ਮੈਂ ਉਹਨਾਂ ਦੇ ਵੀ ਖਿਲਾਫ ਨਹੀਂ, ਉਹਨਾਂ ਦਾ ਵੀ ਰੋਜ਼ਗਾਰ ਹੈ, ਪਰ ਹਰ ਇੱਕ ਤਰੀਕ ਲਈ ਕੰਮ ਲਈ ਤਰੀਕੇ ਨਾਲ ਸੈਟ ਆਫ ਰੂਲਸ ਹੋਣੇ ਚਾਹੀਦੇ ਔਰ ਰੂਲ ਸਾਰਿਆਂ ਨੂੰ ਫੋਲੋ ਕਰਨੇ ਚਾਹੀਦੇ। ਇਹ ਨਹੀਂ ਕਿ ਕਿਸੇ ਦਾ ਆਕਾ ਸਿਰ ਚੜ੍ਹ ਕੇ ਬੋਲਦਾ ਤਾਂ ਫਿਰ ਉਹਨੂੰ ਨੱਚਣ ਦਿਓ, ਨਹੀਂ, ਸਭ ਲਈ ਰੂਲ ਬਰਾਬਰ ਹੋਣੇ ਚਾਹੀਦੇ। ਔਰ ਸਭ ਤੋਂ ਪਹਿਲਾਂ ਨਗਰ ਕੌਂਸਲ ਆ ਜਿਹੜੇ ਉਹਨਾਂ ਦੇ ਬਾਹਰ ਜਗ੍ਹਾ ਜਿੱਥੇ ਰੇਹੜੀਆਂ ਲੱਗੀਆਂ ਉਹਨੂੰ ਸਵਾਰੇ, ਫਿਰ ਅੱਗੇ ਕਾਰਵਾਈ ਕਰੇ। ਉੱਥੇ ਵੀ ਤਾਂ ਇਨਕਰੋਚਮੈਂਟ ਹੀ ਹੈ, ਉਹ ਤਾਂ ਤੁਹਾਡੇ ਤੋਂ ਸਵਾਰ ਨਹੀਂ ਹੁੰਦੀ। ਸਭ ਤੋਂ ਪਹਿਲਾਂ ਆਪਣੀ ਅੱਖਾਂ ਖੋਲੋ, ਉਹਨੂੰ ਸਵਾਰੋ, ਫਿਰ ਬਾਕੀਆਂ ਤੇ ਕਾਰਵਾਈ ਕਰਿਓ। ਬਹੁਤ ਬਹੁਤ ਸ਼ੁਕਰੀਆ।